ਸਮੋਗ ਦੀ ਵੱਡੀ ਖਬਰ ਸਾਹਮਣੇ ਆਈ ਹੈ ਖਰੜ ਤੋਂ ਜਿੱਥੇ ਕਿ ਪੁਲਿਸ ਦੇ ਵੱਲੋਂ ਲੋਟਾਖੁਆ ਕਰਨ ਵਾਲੇ ਗਰੋਧ ਇੱਕ ਮੈਂਬਰ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰੀ ਸੌਖੀ ਨਹੀਂ ਸੀ ਕਿਉਂਕਿ ਅਪਰਾਧੀ ਨੇ ਬਚਣ ਦੇ ਲਈ ਪੁਲਿਸ ਦੇ ਉੱਪਰ ਹਮਲਾ ਕੀਤਾ ਇਸ ਦੌਰਾਨ ਮਾਹੌਲ ਤਣਾਪੁਰਨ ਬਣ ਗਿਆ ਤੇ ਕ੍ਰਾਸ ਫਾਇਰਿੰਗ ਤੱਕ ਦੀ ਨੌਬਤ ਆ ਗਈ ਆਖਰਕਾਰ ਪੁਲਿਸ ਨੇ ਹਿੰਮਤ ਦਿਖਾਉਂਦਿਆਂ ਉਸ ਨੂੰ ਕਾਬੂ ਕਰ ਲਿਆ ਹਾਲਾਂਕਿ ਉਸ ਵਿਅਕਤੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਇਹ ਵਿਅਕਤੀ ਕਈ ਵਾਰ ਦਤ ਦੇ ਵਿੱਚ ਸ਼ਾਮਲ ਹੈ ਤੇ ਕਾਫੀ ਸਮੇਂ ਤੋਂ ਉਹਨਾਂ ਦੀ ਰਡਾਰ ਦੇ ਉੱਤੇ ਸੀ ਇਸ ਦੀ ਗ੍ਰਿਫਤਾਰੀ ਨਾਲ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਤੇ ਉਮੀਦ ਹੈ ਕਿ ਪੜਤਾਲ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣਗੇ ਇੱਥੇ ਇਹ ਘਟਨਾ ਸਾਫ਼ ਕਰਦੀ ਹੈ ਕਿ ਜਿੱਥੇ ਅਪਰਾਧੀ ਕਾਨੂੰਨ ਨੂੰ ਚੁਣੌਤੀ ਦੇ ਰਹੇ ਨੇ ਉੱਥੇ ਪੁਲਿਸ ਵੀ ਪੂਰੀ ਤਿਆਰੀ ਨਾਲ ਉਹਨਾਂ ਦਾ ਮੁਕਾਬਲਾ ਕਰਨ ਦੇ ਵਿੱਚ ਜੁਟੀ ਹੋਈ ਹੈ ਜਿਵੇਂ ਕਿ ਤੁਹਾਨੂੰ ਪਤਾ ਹੈ 17 ਅਗਸਤ ਨੂੰ ਜਿਹੜੀ ਲਾਂਡਰਾ ਸਰਹੰਦ ਰੋਡ ਹੈ ਇਹਦੇ ਤੇ ਸੀਜੀਸੀ ਕਿਚਨ ਜਿਹੜੀ ਦੇ ਜਿਹੜੇ ਦੋ ਏਮਪਲਾਈ ਹਾਂਜੀ ਹਾਂਜੀ ਤਾਰਾ ਸਿੰਘ ਤੇ ਤੁਸ਼ਾਰ ਸ਼ਰਮਾ ਇਹ ਰਾਤ ਨੂੰ ਕਰੀਬ 10 ਵਜੇ ਸੀਜੀਸੀ ਚਲੇ ਜਾਰੀ ਸੀਗੇ ਤਾਂ ਇਹਨਾਂ ਨੂੰ ਚਾਰ ਜਿਹੜੇ ਨਾਮ ਲੂ ਵਿਅਕਤੀ ਐ ਉਹਨਾਂ ਕੋਲ ਅਸਲਾ ਸੀਗਾ ਵੈਪਨ ਸੀਗਾ ਉਹਨਾਂ ਨੇ ਇਹਨਾਂ ਨੂੰ ਘੇਰ ਲਿਆ ਤੇ ਜਿਹੜੇ ਚਾਰ ਨਾਮ ਲੂ ਵਿਅਕਤੀ ਸੀਗੇ ਇਹ ਸਵਿਫਟ ਡਜ਼ਾਇਰ ਗੱਡੀ ਤੇ ਆਏ ਸੀਗੇ ਉਹਨਾਂ ਨੇ ਇਹਨਾਂ ਦੋਨਾਂ ਵਿਅਕਤੀਆਂ ਤੋਂ ਇਹਨਾਂ ਦੀ I20 ਗੱਡੀ ਇਹਨਾਂ ਨੂੰ ਕੁੱਟਮਾਰ ਕਰਕੇ ਤੇ ਵੈਪਨ ਦਿਖਾ ਕੇ ਇਹਨਾਂ ਦੀ ਗੱਡੀ ਖੋਲੀ ਸੀਗੀ ਇਸ ਮਾਮਲੇ ਦੇ ਵਿੱਚ ਅਸੀਂ 260 ਨੰਬਰ ਮੁਕੱਦਮਾ 304 ਤੇ 309 ਪੀਐਨਐਸ ਦੇ ਵਿੱਚ ਥਾਣਾ सदर ਜਿਹੜਾ ਖਰੜ ਦੇ ਵਿੱਚ ਦਰਜ ਕਰ ਲਿਆ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਕਿਉਂਕਿ ਰਾਤ ਨੂੰ ਬੜਾ ਬੜਾ ਇਨਸੀਡੈਂਟ ਹੋਇਆ ਸੀ ਤੇ ਗੱਡੀ ਖੋਕੀ ਲੈ ਗਈ ਸੀ ਸਾਡੇ ਐਸਐਸਪੀ ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹਾਂ ਸੋ ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਸਾਡੇ ਐਸਪੀ ਰੂਰਲ ਸ਼੍ਰੀ ਮਨਪ੍ਰੀਤ ਸਿੰਘ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ ਸਾਡੇ ਡੀਐਸਪੀ ਖਰੜ ਕਰਨ ਸੰਧੂ ਡੀਐਸਪੀ ਸਾਡੇ ਡੀ ਜਤਿੰਦਰ ਚੋਹਾਨ ਤੇ ਨਾਲ ਉਹਦੇ ਸਾਡੇ ਜਿਹੜੇ ਐਂਟੀ ਸਨੈਜਿੰਗ ਸਟਾਫ ਦੇ ਇੰਸਪੈਕਟਰ ਗੱਬਰ ਸਿੰਘ ਹੈ ਸਾਡੇ ਇੰਚਾਰਜ ਸੀ ਇਹ ਇੱਕ ਇਨਸਪੈਕਟਰ ਖਰਡ ਇਨਸਪੈਕਟਰ ਹਰਮਿੰਦਰ ਸਿੰਘ ਹੈ ਇਨ ਚਾਸੀ ਖਰੜ ਦੇ ਐਸ ਐਚਓ ਸਦਰ ਖਰੜ ਦੇ ਐਸ ਐਚਓ ਜਿਹੜੇ ਇਨਸਪੈਕਟਰ ਹਰਮਿੰਦਰ ਆਪਣੇ ਅਮਰਿੰਦਰ ਸਿੰਘ ਹੈ ਇਹ ਸਾਰਿਆਂ ਦੀ ਟੀਮਾਂ ਬਣਾ ਕੇ ਵਕਫ ਵਕਫ ਟੀਮਾਂ ਬਣੀਆਂ ਸੀਗੀਆਂ ਤਾਂ ਇਹਨਾਂ ਟੀਮਾਂ ਨੂੰ ਕੱਲ ਜੋ ਵੱਡੀ ਸਫਲਤਾ ਮਿਲੀ ਜਦੋਂ ਇਨਸਪੈਕਟਰ ਗੱਬਰ ਸਿੰਘ ਦੀ ਟੀਮ ਵੱਲੋਂ ਇਹਦੇ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀਆਂ ਦੀ شناਖਤ ਕੀਤੀ ਗਈ ਤੇ ਤਿੰਨ ਦੋਸ਼ੀ ਜਿਹੜੇ ਪ੍ਰਗਟ ਸਿੰਘ ਇੱਕ ਤਰਨਜੀਤ ਸਿੰਘ ਸੋਨੀ ਤੇ ਇੱਕ ਤੀਸਰਾ ਦੋਸ਼ੀ ਇਹਨਾਂ ਨੂੰ ਮਲੇ ਕੋਲੇ ਜ਼ਿਲ੍ਹੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਇਹਨਾਂ ਤੋਂ ਵਾਰਦਾਤ ਦੇ ਵਿੱਚ ਵਰਤੀ ਜਿਹੜੀ ਇਹਨਾਂ ਨੇ i20 ਗੱਡੀ ਖੋਈ ਸੀ ਤੇ ਜਿਹੜੀ ਵਾਰਦਾਤ ਦੇ ਵਿੱਚ ਵਰਤੀ Swift Desire ਗੱਡੀ ਰਿਕਵਰ ਕਰ ਲਈ ਸੀ ਇਸ ਦੇ ਵਿੱਚ ਅਸੀਂ ਜਿਹੜਾ ਚੌਥਾ ਦੋਸ਼ੀ ਹੈ ਭੁਪਿੰਦਰ ਸਿੰਘ ਉਹਨੂੰ ਉਹਦੀ ਪਛਾਣ ਕਰ ਲਈ ਸੀ ਉਹਨੂੰ ਨਾਮਜ਼ਦ ਕੀਤਾ ਗਿਆ ਸੀ ਭੁਪਿੰਦਰ ਸਿੰਘ ਨੂੰ ਅੱਜ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੰਸਪੈਕਟਰ ਗੱਬਰ ਸਿੰਘ ਦੀ ਟੀਮ ਨੇ ਇਹਨੂੰ ਸਦਰ ਖਰੜ ਦੇ ਏਰੀਏ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨੂੰ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪਹਿਲਾਂ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇੱਥੇ ਆ ਕੇ ਇਸ ਪੁਆਇੰਟ ਤੇ ਆ ਕੇ ਉਹਦਾ ਮੋਟਰਸਾਈਕਲ ਸਲਿੱਪ ਹੋਇਆ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਅ ਪਹਿਲਾ ਫਾਇਰ ਜਿਹੜਾ ਸਾਡੀ ਪੁਲਿਸ ਸਾਡੇ ਇੰਸਪੈਕਟਰ ਗੱਬਰ ਸਿੰਘ ਦੀ ਉਹਨਾਂ ਦੀ ਸਕੋਰਪਿਓ ਗੱਡੀ ਦੇ ਵਿੱਚ ਲੱਗਿਆ ਤੇ ਦੂਸਰਾ ਫਾਇਰ ਉਹ ਫਿਰ ਉਹਦੇ ਦੋਸ਼ੀ ਵੱਲੋਂ ਕੀਤਾ ਗਿਆ ਇੰਸਪੈਕਟਰ ਗੱਬਰ ਸਿੰਘ ਵੱਲੋਂ ਪਹਿਲਾਂ ਦੋਸ਼ੀ ਨੂੰ ਸਰੰਡਰ ਕਰਨ ਦੀ ਡਾਇਰੈਕਸ਼ਨ ਦਿੱਤੀ ਗਈ ਪਰ ਉਸ ਤੋਂ ਬਾਅਦ ਜਦੋਂ ਉਹ ਨਹੀਂ ਮੰਨਿਆ ਤਾਂ ਉਹਨਾਂ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਇੱਕ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਦੋਸ਼ੀ ਭੁਪਿੰਦਰ ਸਿੰਘ ਹੈ ਉਹਦੇ ਰਾਈਟ ਲੈਗ ਦੇ ਵਿੱਚ ਫਾਇਰ ਆਰਮਿੰਗ ਜਰੀ ਹੋਈ ਹੈ ਮੌਕੇ ਤੇ ਅਸੀਂ ਜਿਹੜਾ ਇਮੀਡੀਏਟ ਐਂਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈ ਤੇ ਸਾਨੂੰ ਇੱਥੋਂ ਮੌਕੇ ਤੋਂ ਇੱਕ 32 ਬੋਰ ਦਾ ਵੈਪਨ ਇੱਕ ਜਿਹੜਾ ਮੋਟਰਸਾਈਕਲ ਰਿਕਵਰ ਹੋਇਆ ਤੇ ਕੁਝ ਜਿਹੜਾ ਨਸ਼ੀਲਾ ਪਦਾਰਥ ਜਾਬਦਾ ਹੋਵੇ ਸਾਨੂੰ ਮੌਕੇ ਤੇ ਮਿਲੇ ਹੈ ਪਹਿਲਾਂ ਵੀ ਕੋਈ ਪਰਚੇ ਹੋਏ ਹੋਏ ਆ ਜੀ ਜਿਹੜੇ ਇਹ ਚਾਰੇ ਦੋਸ਼ੀ ਨੇ ਇਹਨਾਂ ਤੇ ਚਾਰਾਂ ਦੇ 3-3 4-4 ਮਕਦਮੇ ਪਹਿਲਾਂ ਦਰਜ ਐ ਵੱਖ-ਵੱਖ ਥਾਣਿਆਂ ਦੇ ਵਿੱਚ ਬਾਕੀ ਅਸੀਂ ਇਹਨਾਂ ਦਾ ਹੁਣ ਰਿਮਾਂਡ ਹਾਸਲ ਕਰਕੇ ਥੋਰੋਲੀ ਇਨਵੈਸਟੀਗੇਟ ਕਰਾਂਗੇ ਰਹਿਣ ਵਾਲਾ ਕਿਸੇ ਗਰੁੱਪ ਨਾਲ ਜੀ ਜਿਹੜਾ ਇਹ ਕੋਪਿੰਦਰ ਸਿੰਘ ਐ ਲੁਧਿਆਣੇ ਦਾ ਰਹਿਣ ਵਾਲਾ ਜਿਹੜੇ ਦੇ ਬਾਕੀ ਸਾਥੀ ਐ ਉਹ ਲੁਧਿਆਣੇ ਆਪਣਾ ਜ਼ਿਲ੍ਹਾ